एक गुणका सतपुर प्रसाद पाच आय दशमी को भी बार बिनती जो पाई हमरी करो हा देर रक्षा पूर्ण हो चित पेट चा तव जन मन रहे हमारा अपना जन कृप पर पारा हमरे दुस बेतम काओ आप हा दम हे बचाओ तुकी बसे मोर परिवार सेवक सिख सेवा करता रामूर चाणित कर दय करिया सबन को आड स्मरिया पूर्ण होए हमारी आशा तो रूप निकली रही ते आशा तुम्हें छाड़ के वरना तेओ जो भर चांस तुम ते पाऊं 지극 ਸਤਿਗੁਰੁ ਮਾਰੇ ਤਾਰੀਆ ਚੁਣ ਚੁਣ ਸਿਤਰੁ ਹਮਾਰੇ ਮਾਰੀਏ ਆਪਹਾ ਹੈ ਮੇਂ ਜਰੀਏ ਮਨ ਖਾਵੇ ਫਤਰਾ ਸੁਨਵਰੀਏ ਉਜਸਦਾ ਹਮਾਰੇ ਪਛਾਛਿ ਰੇ ਸੁਜੋ ਘਰੀ ਬਰਖਾ ਰਖ ਲਿਓ ਮੇਰਾ ਕਰਨ ਹਾਰੇ ਸਭ ਸੰਤ ਚਾਹੇ ਪਿਆਰੇ ਦਿਨ ਬਦ ਸੁ ਸੇ ਕੇ ਅੰਤਾ ਤੁਮਹੋ ਪਰਿ ਚਤੁਰਦਾਸ ਕੰਤਾ ਕਾਲ ਭੈ ਬਰ ਮਗ ਬਤਰਾ ਕਾਲ ਪੈ ਸੁਭਿ ਦਿਓ ਬਤਰਾ ਕਾਲ ਪੈ ਕਰਿ ਸੁੰਦਰ ਕਾਚਾ ਸਗਲ ਕਾਰਤਾ ਸਿਆ ਤੁਮਾ ਸਾ ਜਮਨ ਕਾਲ ਜੋ ਗੀਸ਼ਵ ਕੀਓ ਵੇਦ ਰਾਗ ਬ੍ਰਹਮਾ ਜੋਥੀਓ ਜਮਨ ਕਾਲ ਸਭ ਲੋਕ ਸਵਾਰਨ ਨਮਸਕਾਰ ਹੈ ਤਾਂ ਇਹ ਮਹਾਰਾ ਜਮਨ ਕਾਲ ਸਦਤ ਬਨਾਇਓ ਦੇਵਤਾ ਦੇ ਸੁਣੀ ਪਜਾਇਓ ਹਾਰ ਦੰਤੇ ਕੇ ਵਤਾਰਾ ਸ੍ਰੀ ਗੁਰੂ ਸੰਜੀਓ ਹਮਾਰ ਨਮਸਕਾਰ ਸੇ ਸ੍ਰੀ ਕੋ ਹਮਾਰੀ ਸਕਲ ਪ੍ਰਜਾ ਦੀ ਆਪ ਸਵਾਰੀ ਸੇਵ ਕਣ ਕੋ ਸੇਵ ਗੁਣ ਸੁਖ ਦੀਓ ਸਦਰੰ ਕੋ ਪਲਮੋ ਬਦਕੀਓ ਘਟ ਘਟ ਕੀ ਅੰਤਰ ਕੀ ਜਾਣ ਭਲੇ ਬਰੇ ਕੀ ਪੀਰ ਪਛਾਣਦ ਚਿੰਤੀ ਤੇ ਕੋ ਚਿਰ ਅਸੂਲਾ ਸਭ ਪਰ ਕਿਰਪਾ ਜਿਸ ਕਰ ਫੂਲਾ ਸੰਤਨ ਉਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੇ ਘਟ ਘਟ ਕੀ ਪ੍ਰਪਟ ਕੀ ਜਾਣੇ ਜਬ ਦਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਵ ਦੁਹੀ ਪਾਰਾ ਜਗਾ ਕਰਤ ਕਰਤ ਹੋ ਪ੍ਰਭੂ ਤੁਮ ਮੈਂ ਮਤ ਦੇ ਦਰ ਸਭ ਹੋ ਜੀਤੇ ਵਨ ਸਿਰ ਸਭ ਤਾਰੇ ਆਪ ਹੀ ਆਪਣੀ ਬੂਝਿਓ ਚਾਰੇ ਤੂੰ ਸਭ ਹੀ ਤੇਰਾ ਤਨ ਰਾਮ ਜਾਣ ਦੁ ਪੀਰ ਭੇਦੇ ਹਰਿਆਲਮ ਨਿਰੰਕਾਰ ਨਰਮ ਕਾਂਡ ਲੰਬੀ ਆਦ ਨੀਲਨਾਥ ਦੇਵ ਸੰਭ ਤਾਕਾ ਮੂੜ ਚਾਰਤ ਪੇਦਾ ਜਾ ਕੋ ਪੇਵ ਨ ਭਾਵਦ ਪੇਦਾ ਤਾਕੋ ਕਰਪਾ ਹਨ ਨਮਾਨਤ ਮਹਾ ਮੁਰਕ ਜਪੇਦਨਾ ਜਾਣਤ ਮਹਾ ਦੇਵ ਕੋ ਕਹਿ ਰ ਸਦਾ ਸ ਨਿਰੰਕਾਰ ਕਾ ਚਿੰਤ ਨਹਿ ਪੇਵ ਆਪ ਹੀ ਆਪਣੇ ਬਦਹ ਜੀਤੀ ਵਰਨਤ ਪਿੰਨ ਪਿੰਨ ਦਿਖ ਦੇਤੀ ਸਿਮਰਾਲ ਕਣ ਜਾਏ ਬਸਾਰਾ ਕਹਿ ਸੁ ਜਾ ਵਰਤਮ ਸੰਸਾਰ ਸੇਟੇ ਰੂਪ ਨੂਪ ਸਰੂਪ ਆਰੰਕ ਪੇਵ ਰਾਵ ਕਹੀ ਭੂਪਾੰਦ ਜੀ ਰਸੇ ਤ੍ਰਿਕਿ ਨਿਤ ਕੋਣ ਕਾਣ ਬਹੁ ਰਹਿ ਦੇਨੀ

ਜਿ ਰੁਪਾਇ ਦੇ ਸਿਜਣ ਰਹੋ ਤਾਂ ਕਿ ਤਉ ਤੁਨ ਗਮੋਹ ਰਹੇ ਦਿਸੇ ਘਰ ਮੋ ਸੁਭ ਹੋਈ ਦਿਸ ਸਰਾਜ ਸਟੀ ਨਾ ਕੋਈ ਏਤੋ ਬਾਰੀ ਤੁਮੇ ਸੰਭਾਰਾ ਕਾਲ 파ਸ ਤੇਤਾਯੂ ਬਾਰਾ ਨੰਦਰ ਨਾਮ ਤੇ ਹਾਰੋ ਕਹਾ ਦਾਰੇ ਦਿਸ ਸੁਖ ਤੇ ਰਹਾ ਠੜਕੇਤ ਮੈਂ ਸਰਨ ਤੇ ਹਾਰੀ ਆਪ ਹਾਰ ਦਿਲਹਿੋ ਬਾਰੀ ਸਰਬ ਟੋਰ ਮੋ ਹੋ ਸੁਹਾਏ ਦਿਸ ਸੁਖ ਤੇ ਲਹਿੋ ਬਚਾਈ ਠੜਕੇਤ ਮੈਂ ਸਰਨ ਤੇ ਹਾਰੀ ਆਪ ਹਾਰ ਦਿਲਹਿੋ ਬਾਰੀ ਸਰਬ ਟੋਰ ਮੋ ਹੋ ਸੁਹਾਏ ਦਿਸ ਸੁਖ ਤੇ ਲਹਿੋ ਬਚਾਈ